ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Ashish kumar ਜੀ। ਇਹ ਹੋਟਲ ਆ ਸਰ ਮੇਰਾ, ਅਤੇ ਆਹ ਜਿਹੜਾ ਦੇਖੋ ਬਰਾਊਨ ਹੁੱਡੀ 'ਚ ਜਿੱਦਾਂ ਜੈਕਟ ਪਾਈ ਹੋਈ ਮੈਂ ਖੜ੍ਹਾ ਹਾਂ, ਅਤੇ ਬਾਕੀ ਜਿੰਨੇ ਵੀ ਪਰੇ ਉਹ ਮੁੰਡੇ ਖੜ੍ਹੇ ਆ, ਇਹਨਾਂ ਨੇ ਕਮਰਾ ਲਿਆ ਹੋਇਆ ਸੀ। ਜਿਹੜੀ ਉਹ ਮੈਡਮ ਹੈ ਇੱਕ, ਉਹਨਾਂ ਨੇ ਵੀ, ਉਹ ਸ਼ਾਇਦ ਉਹਨਾਂ ਦੇ ਹਸਬੈਂਡ ਨੇ ਜਿਨ੍ਹਾਂ ਨੇ ਸ਼ਰਟ ਨਹੀਂ ਪਾਈ ਆ। ਅਤੇ ਆਹ ਜਿਹੜਾ ਸਰਦਾਰ ਜੀ ਦੇ ਸਾਹਮਣੇ ਜਿਹੜਾ ਮੁੰਡਾ ਖਲੋਤਾ ਨਾ, ਇਹ ਬਿਨਾਂ ਮਤਲਬ ਹੀ ਸਰ ਗਾਲਾਂ ਕੱਢਣ ਲੱਗ ਪਿਆ ਸਾਨੂੰ। ਅਤੇ ਇਹਨਾਂ ਦਾ ਕੋਈ ਆਪਸ 'ਚ ਇਹਨਾਂ ਦਾ ਕਲੈਸ਼ ਚੱਲ ਰਿਹਾ ਸੀ ਅਤੇ ਬਿਨਾਂ ਮਤਲਬ ਸਾਡੇ ਨਾਲ ਉਲਝਣਾ ਸ਼ੁਰੂ ਕਰ ਦਿੱਤਾ ਇਹਨੇ। ਅਤੇ ਬਿਨਾਂ ਮਤਲਬ ਹੀ ਮਤਲਬ ਅਸੀਂ ਪੁਲਿਸ ਵੀ ਬੁਲਾਈ ਹੋਈ ਸੀਗੀ, ਪੀਸੀਆਰ ਨੂੰ ਅਸੀਂ ਕਾਲ ਕੀਤੀ ਹੋਈ ਸੀਗੀ, ਅਤੇ ਪੀਸੀਆਰ ਵਾਲੇ ਮਤਲਬ ਹੁਣ ਆਊਗੇ, ਦੇਖਿਓ ਵੀ ਇਹ ਝਗੜਾ ਹੋ ਗਿਆ। ਬਿਨਾਂ ਮਤਲਬ ਵੀ ਉਹ ਗਾਲਾਂ ਕੱਢ ਰਿਹਾ ਸੀਗਾ। ਪੀਸੀਆਰ ਵਾਲੇ ਆਏ, ਬਟ ਪੀਸੀਆਰ ਨੇ ਕੁਛ ਨਹੀਂ ਕੀਤਾ। ਪੀਸੀਆਰ ਨੇ ਕੋਈ ਲੜਾਈ ਨਹੀਂ ਛੁਡਾਈ, ਕੋਈ ਕੁਝ ਨਹੀਂ ਕੀਤਾ। ਮਤਲਬ ਦੇਖੋ ਕਿੱਦਾਂ ਮਤਲਬ ਲੜਾਈ ਮਤਲਬ ਹੋ ਰਹੀ ਆ ਵੀ ਦੇਖੀ ਜਾਈਓ ਭਾਜੀ ਤੁਸੀਂ ਵੀ ਆਹ ਜਿਹੜੇ ਆ ਹੈਗੇ ਪੁਲਿਸ ਵਾਲੇ, ਇਹਨਾਂ ਨੂੰ ਵੀ ਫੜ ਲੂਗੇ ਮਤਲਬ। ਅਤੇ ਆ ਪੀਸੀਆਰ ਦੇਖਿਓ ਹੁਣੀ, ਜ਼ਿਆਦਾ ਤੋਂ ਜ਼ਿਆਦਾ ਪੀਸੀਆਰ ਇੱਕ ਮਿੰਟ ਰੁਕਦੀ ਹੈ। ਔਰ ਆਹ ਇਹਦਾ ਨਾਂ ਹੈਗਾ ਗਿੰਨੀ ਗਿੱਲ ਸ਼ਾਇਦ, ਇਹ ਡੰਡਾ ਖੋਹ ਕੇ ਨੀਚੇ ਲੈ ਜਾਂਦਾ। ਜਿਹੜੇ ਸਰਦਾਰ ਜੀ ਆ, ਇਹਨਾਂ ਦੇ ਪੈਰ ਦੇ ਵਿੱਚ ਨਾ ਓਪਰੇਟ ਹੋਇਆ ਜਿੱਦਾਂ, ਅਤੇ ਜਿੱਦਾਂ ਤੁਰਦੇ ਆ ਉਹਨੂੰ ਫੜ ਕੇ ਸਹਾਰੇ ਨਾਲ ਤੁਰਦੇ ਜਿੱਦਾਂ, ਇਹਨਾਂ ਦੇ ਰੋਡ ਪਈ ਸੀਗੀ ਅਤੇ ਹੁਣੀ ਥੋੜ੍ਹੇ ਦਿਨ ਪਹਿਲਾਂ ਓਪਰੇਟ ਹੋਇਆ ਸੀਗਾ। ਅਤੇ ਆਹ ਦੇਖੋ ਪੀਸੀਆਰ ਦੇਖੋ ਕੁਝ ਨਹੀਂ ਕਰ ਰਹੀ। ਠੀਕ ਆ ਜੀ। ਇੱਥੇ ਮੈਨੂੰ ਜਿੱਦਾਂ ਝਗੜੇ ਦੇ ਵਿੱਚ ਮੇਰੀ ਬਾਜੂ ਟੁੱਟ ਜਾਂਦੀ ਆ ਮਤਲਬ, ਅਤੇ ਮੈਂ ਮੇਰੀ ਆ ਬਾਂਹ ਟੁੱਟ ਗਈ ਜੀ। ਆ ਦੇਖੋ ਮੈਂ ਮਤਲਬ ਜਿੱਦਾਂ ਡਿੱਗ ਗਿਆ ਉੱਥੇ ਨੀਚੇ ਵੀ ਮੈਂ ਸਾਈਡ 'ਤੇ ਚਲਾ ਜਾਊਂਗਾ, ਹੁਣ ਅੰਦਰ ਚਲਾ ਜਾਊਂਗਾ। ਉਸ ਤੋਂ ਬਾਅਦ ਇਹ ਕੀ ਕਰਦੇ ਆ ਜੀ, ਇਹ ਕਿੰਨੇ ਮੁੰਡੇ ਬੁਲਾ ਲੈਂਦੇ ਆ ਫੋਨ ਕਰਕੇ। ਮਤਲਬ ਦੋ ਚਾਰ ਜਣੇ ਆ, ਜਿੱਦਾਂ ਤਿੰਨ ਜਣੇ ਲੜਦੇ ਪਏ ਸੀ, ਆ ਦੇਖੋ ਮੁੰਡੇ ਆ ਗਏ ਇਹਨਾਂ ਦੇ, ਅਤੇ ਕਿੰਨੇ ਮੁੰਡੇ ਮੁੰਡੇ ਆ ਜਾਣੇ ਇਹਨਾਂ ਦੇ, ਇਹਨਾਂ ਵੱਲੋਂ ਦੇਖਿਓ, ਉਹ ਦੇਖੋ। ਅਤੇ ਇਹ ਫਿਰ ਮਤਲਬ ਨਜਾਇਜ਼ ਕਰਦੇ ਆ, ਬਿਨਾਂ ਮਤਲਬ ਤੋਂ ਕੁੱਟਦੇ ਆ। ਜਿਹੜੇ ਸਰਦਾਰ ਜੀ ਖੜ੍ਹੇ ਹੈਗੇ ਆ ਇੱਕ, ਇਹਨਾਂ ਦੇ ਵੀ ਹੱਥ ਚੱਕਣ ਦੀ ਕੋਸ਼ਿਸ਼ ਕਰਦਾ ਇਹ।
ਉਹ ਮੁੰਡਾ ਜਿਹੜਾ ਆਪਣੇ ਬਾਲ ਸਵਾਰ ਰਿਹਾ ਸੀਗਾ। ਆਹ ਦੇਖਿਓ ਹੁਣੀ ਇਹ ਉਹਨਾਂ ਨੂੰ ਮੁੰਡਿਆਂ ਨੂੰ ਕਹਿੰਦਾ ਪਿਆ ਕਿ ਉਹ ਫੋਨ ਕਰ ਉਹਨਾਂ ਨੂੰ ਬੁਲਾ, ਪਤਾ ਨਹੀਂ ਕੁਛ ਨਾਮ ਲੈ ਰਿਹਾ ਸੀਗਾ, ਮੈਨੂੰ ਯਾਦ ਨਹੀਂ। ਅਤੇ ਉਹ ਕਹਿ ਰਿਹਾ, ਉਹ ਦੇਖੋ ਫੋਨ ਕਰ ਰਿਹਾ, ਜਲਦੀ ਆ, ਕਹਿੰਦਾ ਹੋਟਲ ਇੱਥੇ ਲੜਾਈ ਹੋ ਗਈ ਆ, ਜਲਦੀ ਆ। ਮਤਲਬ ਹੁਣੀ ਦੇਖਿਓ ਲੜਕੇ ਆ ਜੂਗੇ ਕਿੰਨੇ। ਔਰ ਕਹਿੰਦਾ ਕਹਿੰਦਾ ਹੁਣ ਦੱਸਦਾ, ਕਹਿੰਦਾ ਤੁਹਾਨੂੰ ਮੈਂ, ਮਤਲਬ ਗਾਲਾਂ ਕੱਢ ਰਿਹਾ ਸੀ ਬਿਨਾਂ ਮਤਲਬ ਦੀ ਪ੍ਰੋਪਰਟੀ ਦੇ ਵਿੱਚ ਸਾਡੀ, ਅਤੇ ਮਤਲਬ ਗੁੰਡਾਗਰਦੀ ਕਰ ਰਿਹਾ ਸੀਗਾ। ਔਰ ਪੁਲਿਸ ਖੜ੍ਹੀ ਤਮਾਸ਼ਾ ਦੇਖ ਰਹੀ ਸੀਗੀ, ਪੀਸੀਆਰ ਵਾਲੇ। ਅਸੀਂ ਪੀਸੀਆਰ ਨੂੰ ਬੜੀ ਰਿਕੁਐਸਟ ਕੀਤੀ, ਸਰ ਜੀ ਇਹਨਾਂ ਨੂੰ ਹਟਾ ਲਓ, ਹਟਾ ਲਓ ਇਹ, ਪਰ ਪੀਸੀਆਰ ਸਰ ਜੀ ਥੱਲੇ ਚਲੀ ਗਈ ਮਤਲਬ। ਅਤੇ ਆਹ ਦੇਖਿਓ, ਆਹ ਸਰਦਾਰ ਜੀ ਖੜ੍ਹੇ ਆ, ਇਹਨਾਂ ਦਾ ਪੈਰ ਮਤਲਬ ਉੱਦਾਂ ਕੰਮ ਨਹੀਂ ਕਰਦਾ, ਕਹਿ ਲਓ ਵੀ ਡੈਮੇਜ ਆ ਇੱਕ ਤਰ੍ਹਾਂ ਦਾ, ਵੀ ਉਹ ਲੰਗੜਾ ਕੇ ਤੁਰਦੇ ਆ। ਅਤੇ ਇਹ ਇਹਨਾਂ ਦੇ ਵੀ ਮਾਰੂਗਾ ਦੇਖਿਓ ਬਿਨਾਂ ਮਤਲਬ ਹੀ, ਜਦ ਕਿ ਇਹਨਾਂ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਸੀਗਾ ਇਹਦੇ ਵਿੱਚ। ਆਹ ਦੇਖਿਓ, ਇਹਨਾਂ ਨੂੰ ਵੀ ਇਹ ਗਾਲਾਂ ਕੱਢ ਰਿਹਾ ਆ ਇਹ। ਅਤੇ ਆਹ ਮੇਰਾ ਫਰੈਂਡ ਆ, ਇਹਨੂੰ ਫੜ ਲਿਆ, ਇਹਨੂੰ ਕੁੱਟਣ ਲੱਗ ਪਏ ਬਿਨਾਂ ਮਤਲਬ ਤੋਂ। ਉਹ ਦੇਖੋ ਲੇਡੀਜ਼ ਵੀ ਕੁੱਟ ਰਹੀ ਆ, ਆਹ ਮੁੰਡੇ ਵੀ ਕੁੱਟ ਰਹੇ ਨੇ, ਕਿੰਨੇ ਜਣੇ ਕੁੱਟ ਰਹੇ, ਸਾਰੇ ਰਲ ਕੇ ਕੁੱਟਦੇ ਪਏ ਦੇਖੋ। ਉਹ ਦੇਖੋ ਹੋਰ ਕਹਿ ਰਿਹਾ ਵੀ ਫੋਨ, ਆਹ ਦੇਖੋ ਸਰ, ਆਹ ਦੇਖੋ, ਆਹ ਦੇਖੋ ਕਿੱਦਾਂ ਮਾਰਦਾ ਪਿਆ ਆ ਇਹ। ਇਹਨਾਂ ਦੀ ਸਿੰਘ ਸਾਹਿਬ ਦੀ ਇਹ ਪੱਗ ਵੀ ਲਾਹੁੰਦੇ ਆ, ਉਹ ਵੀ ਤੁਹਾਨੂੰ ਮੈਂ ਵੀਡਿਓ ਦਿਖਾਊਂਗਾ। ਇਹ ਵੀਡਿਓ ਸਰ ਜੀ ਚਾਰ ਪੰਜ ਪਾਰਟ ਦੇ ਵਿੱਚ ਆ, ਅਤੇ ਜ਼ਰੂਰ ਸਰ ਪੂਰੀ ਵੀਡਿਓ ਚਾਰ ਪੰਜ ਪਾਰਟ ਦੇਖਣਾ ਅਤੇ ਫਿਰ ਤੁਹਾਨੂੰ ਪੂਰੀ ਸਟੋਰੀ ਦਾ ਪਤਾ ਲੱਗੇਗਾ ਸਰ ਜੀ। ਆਹ ਦੇਖੋ ਕਿੱਦਾਂ ਉਹਨਾਂ ਨੂੰ ਬਿਨਾਂ ਮਤਲਬ ਹੀ ਉਹਨਾਂ ਦੇ ਹੱਥ ਚੱਕਦੇ ਪਏ ਆ। ਉਹ ਦੇਖੋ ਥੱਲੇ ਆ ਕੇ ਮੁੰਡੇ, ਉਹ ਕਹਿੰਦਾ ਪਿਆ ਵੀ ਹੋਰ ਉੱਪਰ, ਮਤਲਬ ਉੱਪਰ ਆ ਜਾਓ, ਕਹਿੰਦਾ ਓਏ ਉੱਪਰ ਆਓ। ਅਤੇ ਥੱਲੇ ਜਦ ਕਿ ਪੀਸੀਆਰ ਖੜ੍ਹੀ ਆ, ਪੀਸੀਆਰ ਕੁਛ ਨਹੀਂ ਕਰ ਰਹੀ ਆ। ਇਹ ਅੰਦਰ ਗਿਆ ਆ। ਹੁਣ ਤੁਹਾਨੂੰ ਮੈਂ ਅੰਦਰਲੇ ਕੈਮਰੇ ਦੀ ਵੀਡਿਓ ਅਲੱਗ ਮਤਲਬ ਉਹਦੇ ਵਿੱਚ ਪਾਊਂਗਾ, ਉਹਦੀ ਵੀ ਮੈਂ ਤੁਹਾਨੂੰ ਪੂਰੀ ਡਿਟੇਲ ਦਿਖਾਊਂਗਾ ਵੀ ਅੰਦਰ ਕੀ ਹੋ ਰਿਹਾ ਸੀ ਇਸ ਟਾਈਮ। ਇਹ ਭਾਜੀ ਜਦੋਂ ਅੰਦਰ ਗਏ, ਇਹਨਾਂ ਦੀ ਇਹਨਾਂ ਨੇ ਪੱਗ ਪੁੱਗ ਲਾਹ ਦਿੱਤੀ, ਤੁਹਾਨੂੰ ਮੈਂ ਦਿਖਾਊਂਗਾ ਉਹ ਵੀ। ਅਤੇ ਇਹ ਬੜੀ ਨਿੰਦਣਯੋਗ ਆ ਵੀ ਇੱਕ ਸਿੰਘ ਸਰਦਾਰ ਦੀ ਪੱਗ ਲਾਹ ਦੇਣੀ। ਔਰ ਇਹਨਾਂ ਨੂੰ ਮੈਂ ਕਿਹਾ ਵੀ ਵੀ ਨਾ ਕਰੋ ਯਾਰ, ਨਾ ਲੜੋ, ਹਟ ਜਾਓ, ਪਰ ਇਹ ਹਟਦੇ ਨਹੀਂ ਪਏ ਸੀਗੇ ਭਾਜੀ। ਦੇਖੋ ਇਹਨਾਂ ਨੇ ਹਜੇ ਕਿੰਨੇ ਹੀ ਮੁੰਡੇ ਆ ਜਾਣੇ ਭਾਜੀ ਇੱਥੇ, ਕਿੰਨੇ ਹੀ। ਹੁਣ ਮੇਰੇ ਫਰੈਂਡ ਨੂੰ ਬਾਹਰ ਲਿਆਊਗੇ ਇੱਕ ਨੂੰ ਖਿੱਚ ਕੇ, ਇੱਥੇ ਕੁੱਟੂਗੇ ਉਹਨੂੰ, ਕੁੱਟਦੇ ਹੋਏ ਇਹਨੂੰ ਨੀਚੇ ਲੈ ਜੂਗੇ। ਆਹ ਦੇਖਿਓ, ਇਹ ਆਹ ਦੇਖੋ ਉਹਨੂੰ ਕੁੱਟਣ ਲੱਗ ਪਏ। ਉਹ ਦੇਖੋ ਸਾਰੇ ਕੁੱਟਦੇ ਪਏ ਆ। ਉਹ ਲੇਡੀ ਵੀ ਦੇਖੋ ਨਹੀਂ ਹਟਦੀ ਪਈ, ਉਹ ਵੀ ਮਾਰਦੀ ਪਈ ਆ ਵਿੱਚ। ਉਹ ਦੇਖੋ, ਉਹ ਦੇਖੋ ਕਿੱਦਾਂ ਕੁੱਟਦੇ ਪਏ ਆ ਜੀ, ਬਹੁਤ ਬੁਰੀ ਤਰ੍ਹਾਂ ਮਾਰਿਆ ਸਰ ਇਹਨਾਂ ਨੇ। ਉਹ ਦੇਖੋ, ਤੇ ਮੇਰੀ ਸਰ ਇਹੀ ਅਪੀਲ ਹੈਗੀ ਆ ਵੀ ਇਹ ਵੀਡਿਓ ਸਰ ਸੀਪੀ ਸਾਹਿਬ ਤੱਕ ਜ਼ਰੂਰ ਸ਼ੇਅਰ ਕਰੋ। ਆ ਦੇਖੋ ਸਰ, ਉਹ ਦੇਖੋ ਕਿੱਦਾਂ ਕੁੱਟਦੇ ਪਏ ਆ।
ਪਾਪਾ ਬਸ।
ਉਹ ਦੇਖੋ ਸਰ, ਕਿੱਦਾਂ ਕੁੱਟਦੇ ਪਏ ਹੈਗੇ ਆ। ਤੇ ਹਜੇ ਹੋਰ ਮੁੰਡੇ ਆਊਗੇ ਸਰ ਜੀ। ਉਹ ਦੇਖੋ, ਮਾਰੀ ਜਾ ਰਹੇ ਉਸ ਬੱਚੇ ਨੂੰ, ਮਾਰੀ ਜਾ ਰਹੇ। ਇਹਨਾਂ ਨੂੰ ਮਤਲਬ ਕੋਈ ਫਰਕ ਨਹੀਂ ਪੈ ਰਿਹਾ ਸੀ ਵੀ ਉਹ ਮਰ ਵੀ ਜਾਊਗਾ ਕਿ ਜਿੰਦਾ ਰਹੇਗਾ ਵਿਚਾਰਾ। ਉਹ ਦੇਖੋ ਸਰ, ਹੁਣ ਕੁੱਟਦੇ ਕੁੱਟਦੇ ਇਹਨੂੰ ਨਾ ਥੱਲੇ ਲੈ ਜਾਊਗੇ, ਥੱਲੇ ਜਾ ਕੇ ਕੁੱਟੂਗੇ, ਜਦ ਕਿ ਥੱਲੇ ਪੀਸੀਆਰ ਵੀ ਖੜੀ ਹੋਈ ਪਈ ਸੀਗੀ। ਆਹ ਦੇਖੋ ਕਿੱਦਾਂ ਕੁੱਟਦੇ ਪਏ ਉਹਨੂੰ, ਦੇਖੋ ਸਰ। ਆਹ ਦੇਖੋ, ਉਹ ਦੇਖੋ ਕਿੰਨੇ ਲੜਕੇ ਆ ਗਏ, ਦੇਖੋ ਕਿੰਨੇ ਜਣੇ ਕੁੱਟ ਰਹੇ ਉਹਨੂੰ। ਉਹ ਦੇਖੋ, ਉਹ ਦੇਖੋ ਕਿੱਦਾਂ ਕੁੱਟਦੇ ਪਏ ਸਰ ਇਕੱਲੇ ਨੂੰ। ਇਹ ਸਰ ਮੈਂ ਜੋ ਵੀ ਇਹ ਵੀਡਿਓ ਦੇਖਦੇ ਪਏ ਮੇਰੇ ਵੀਰ ਭਰਾ, ਇਹਨੂੰ ਅੱਗੇ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜੋ ਇਹ ਵੀਡਿਓ ਸੀਪੀ ਸਾਹਿਬ ਤੱਕ ਜ਼ਰੂਰ ਪਹੁੰਚੇ, ਜਲੰਧਰ ਦੇ ਸੀਪੀ ਸਰ ਉਹਨਾਂ ਤੱਕ ਜ਼ਰੂਰ ਪਹੁੰਚੇ। ਉਹ ਦੇਖੋ ਸਰ, ਹੁਣ ਕੁੱਟਦੇ ਕੁੱਟਦੇ ਉਹਨੂੰ ਨੀਚੇ ਲੈ ਗਏ ਜੀ। ਤੇ ਕੁੱਟਦੇ ਕੁੱਟਦੇ ਨੀਚੇ ਲੈ ਜਾਓਗੇ, ਨੀਚੇ ਜਾ ਕੇ ਵੀ ਕੁੱਟੂਗੇ ਸਰ ਜੀ ਉਹਨੂੰ ਹੁਣ ਇਹ। ਤੇ ਥੱਲੇ ਜਾ ਕੇ ਕੁੱਟੂਗੇ ਹੁਣ ਉਹਨਾਂ ਨੂੰ ਇਹ। ਤੇ ਦੇਖੀ ਜਾਈਓ ਵੀਡਿਓ। ਹੁਣ ਇਹ ਮਤਲਬ ਚਲੇ ਗਏ ਸਾਰੇ ਜਣੇ ਥੱਲੇ, ਹੁਣ ਥੱਲੇ ਜਾ ਕੇ ਕੁੱਟੂਗੇ ਉਹਨਾਂ ਨੂੰ।
उसका तो लोग लगा हुआ था पहले से।
ਤੇ ਹੁਣ ਮੈਂ ਤੁਹਾਨੂੰ ਨਾ ਇਹ ਇਸ ਵੀਡੀਓ ਤੋਂ ਬਾਅਦ ਦੂਜੇ ਕੈਮਰੇ ਦੀ ਵੀਡਿਓ ਦਿਖਾਉਂਦਾ ਆ। ਥੱਲੇ ਦੀ ਇੱਕ ਕੈਮ ਵੀਡਿਓ ਕੈਮਰੇ ਥੱਲੇ ਦੀ ਹੈਗੀ ਆ, ਥੱਲੇ ਕੀ ਹੋਇਆ। ਆਹ ਰਿਸੈਪਸ਼ਨ ਦੀ ਵੀਡਿਓ ਹੈਗੀ। ਉਸ ਤੋਂ ਬਾਅਦ ਇਹ ਨਾ ਸਰ ਅਸੀਂ ਅੰਦਰ ਜਿੱਦਾਂ ਮਤਲਬ ਵੜ ਗਏ ਸੀਗੇ, ਲੁੱਕ ਗਏ ਸੀਗੇ, ਤੇ ਇਹ ਦਰਵਾਜ਼ਾ ਤੋੜਦੇ ਰਹੇ ਸਰ ਜੀ, ਮਤਲਬ ਬੁਰੀ ਬੁਰੀ ਤਰ੍ਹਾਂ ਦਰਵਾਜ਼ਾ ਤੋੜਦੇ ਰਹੇ। ਸਾਨੂੰ ਕਹਿੰਦੇ ਸੀਗੇ ਵੀ ਵੀ ਆਹ ਜਿਹੜਾ ਰਿਸੈਪਸ਼ਨ ਆ ਉਹਦੇ ਅੰਦਰ ਜਿੱਦਾਂ ਅਸੀਂ ਆਪਣੇ ਆਪ ਨੂੰ ਨਾ ਜਿੱਦਾਂ ਲੋਕ ਕਰ ਲਿਆ ਸੀਗਾ, ਫਰਿੱਜ ਲਗਾਈ ਅੱਗੇ, ਟੇਬਲ ਲਗਾਇਆ। ਉਸ ਤੋਂ ਬਾਅਦ ਕਿੰਨੇ ਜਣੇ ਆਏ, ਉਹਨਾਂ ਨੇ ਸਰ ਜੀ ਦਰਵਾਜ਼ਿਆਂ 'ਤੇ ਲੱਤਾਂ ਮਾਰੀਆਂ, ਲੱਤਾਂ ਮਾਰ ਮਾਰ ਕੇ ਦਰਵਾਜ਼ਾ ਤੋੜ ਰਹੇ ਸੀ। ਕਹਿੰਦੇ ਬਾਹਰ ਨਿਕਲੋ ਨਹੀਂ ਤਾਂ ਅੱਗ ਲਾ ਦੇਣੀ ਹੈਗੀ ਆ। ਹੁਣੀ ਆਊਗੇ ਸਰ ਜੀ, ਕਿੰਨੇ ਹੀ ਸਾਰੇ ਲੜਕੇ ਆਊਗੇ ਜਿਹੜੇ ਦਰਵਾਜ਼ਾ ਤੋੜੂਗੇ।
ਇਹ ਹਜੇ ਤੱਕ ਉਹ ਨੀਚੇ ਲੜਕਾ ਆ, ਨੀਚੇ ਪੁਲਿਸ ਵੀ ਖੜ੍ਹੀ ਹੋਏਗੀ, ਉਹ ਵੀ ਮੈਂ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਦਿਖਾਉਂਦਾ ਆ ਵੀ ਜਿਹੜਾ ਦੂਜੀ ਕੈਮਰੇ ਦੀ ਵੀਡੀਓ ਆ ਉਹ ਨੈਕਸਟ ਉਹਦੇ ਵਿੱਚ ਕਰ ਦਿਖਾਊਂਗਾ ਤੁਹਾਨੂੰ ਮੈਂ ਵੀ ਥੱਲੇ ਕੀ ਹੋ ਰਿਹਾ ਸੀਗਾ। ਮਤਲਬ ਥੱਲੇ ਜਦੋਂ ਇਹਨੂੰ ਖਿੱਚ ਕੇ ਲੈ ਕੇ ਗਏ, ਥੱਲੇ ਜਾ ਕੇ ਉਹਨੂੰ ਕੁੱਟਦੇ ਰਹੇ, ਮਤਲਬ ਕਿੰਨੀ ਦੇਰ ਤੱਕ ਕੁੱਟਦੇ ਰਹੇ, ਬਹੁਤ ਦੇਰ ਤੱਕ। ਮੇਰੇ ਮਦਰ ਆਏ ਵਿਚਾਰੇ, ਉਸ ਤੋਂ ਬਾਅਦ ਉਹਨੂੰ ਬੱਚੇ ਨੂੰ ਬਚਾਇਆ, ਨਹੀਂ ਤਾਂ ਇਹਨਾਂ ਨੇ ਤਾਂ ਸਰ ਜੀ ਮਾਰ ਦੇਣਾ ਸੀਗਾ ਉਸ ਬੱਚੇ ਨੂੰ। ਅਗਰ ਮੇਰੇ ਮੰਮੀ ਨਾ ਆਉਂਦੇ ਨਾ, ਮੇਰੇ ਮਦਰ ਨਾ ਆਉਂਦੇ, ਤਾਂ ਉਹਨੂੰ ਮਾਰੀ ਜਾ ਰਹੇ ਸੀਗੇ। ਉਹਦੇ ਮਤਲਬ ਕੱਪੜੇ ਵੀ ਲੱਥ ਗਏ ਸੀਗੇ। ਸਰਦੀਆਂ ਦਾ ਟਾਈਮ ਸੀਗਾ, ਸਾਢੇ ਦਸ ਵੱਜੇ ਹੋਏ ਸੀ ਰਾਤ ਦੇ, ਬਾਈ ਫ ਜਨਵਰੀ ਦੋ ਹਜ਼ਾਰ ਪੱਚੀ ਦੀ ਇਹ ਗੱਲ ਆ, ਰਾਤੀ ਸਾਢੇ ਦਸ ਵਜੇ ਦੀ। ਮੈਂ ਹੁਣ ਇਸ ਤੋਂ ਬਾਅਦ ਦੂਜਾ ਪਾਰਟ ਪਾਉਂਦਾ ਜੀ, ਸੈਕਿੰਡ ਕੈਮਰਾ ਤੁਹਾਨੂੰ ਦਿਖਾਊਂਗਾ, ਉਹ ਵੀ ਜ਼ਰੂਰ ਦੇਖਿਓ ਸਰ ਜੀ। ਔਰ ਇਹ ਸਰ ਵੀਡੀਓ ਜ਼ਰੂਰ ਸਰ ਸ਼ੇਅਰ ਕਰਿਓ ਤਾਂ ਕਿ ਸਾਡੇ ਸੀ ਪੀ ਸਾਹਿਬ ਤੱਕ, ਮੈਂ ਚਾਹੁੰਦਾ ਜੀ ਇਹ ਜੋ ਵੀ ਹੋਇਆ ਉਹਨਾਂ ਤੱਕ ਪਹੁੰਚੇ, ਅਤੇ ਮੈਂ ਚਾਹੁੰਦਾ ਇਸ ਚੀਜ਼ ਦੀ ਨਿਸ਼ਪਕਸ਼ ਜਾਂਚ ਹੋਵੇ। ਅਗਰ ਕਿ ਸਾਡੀ ਗਲਤੀ ਹੈ ਸਰ, ਸਾਨੂੰ ਸਜ਼ਾ ਮਿਲੇ, ਅਗਰ ਇਹਨਾਂ ਦੀ ਗਲਤੀ ਹੈ ਤਾਂ ਇਹਨਾਂ ਨੂੰ ਮਿਲੇ। ਇਹ ਦੇਖੋ ਹੁਣ ਆਹ ਲੜਕੇ ਆ ਗਏ ਆ। ਹੁਣ ਇਹ ਲੜਕਾ ਜਿੰਨੇ ਵੀ ਦੇਖਿਓ ਕਿੰਨੇ ਆਊਗੇ, ਹੁਣ ਦਰਵਾਜ਼ਾ ਤੋੜੂਗੇ ਵੀ ਬਾਹਰ ਨਿਕਲੋ।
ਹੈ ਨਾ, ਪੈਰ ਮਾਰ ਕੇ,
ਆਹ ਦੇਖੋ ਲੱਤਾਂ ਮਾਰ ਮਾਰ ਕੇ ਦਰਵਾਜ਼ਾ ਤੋੜੂਗੇ ਵੀ ਬਾਹਰ ਨਿਕਲੋ, ਨਹੀਂ ਤਾਂ ਅੱਗ ਲਾ ਦੇਣੀ ਆ। ਸਾਰੇ ਮਤਲਬ ਕਸਟਮਰ ਵੀ ਸੀਗੇ ਰੂਮ 'ਚ, ਉਹ ਵੀ ਵਿਚਾਰੇ ਡਰ ਗਏ, ਇੱਧਰ ਉੱਧਰ ਲੁੱਕ ਗਏ, ਮਤਲਬ ਡਰ ਗਏ ਸੀਗੇ ਉਹ ਵੀ ਵੀ ਸਾਡੇ 'ਤੇ ਹਮਲਾ ਨਾ ਕਰ ਦੇਣ। ਆਹ ਦੇਖੋ
ਪੈਰ ਮਾਰ ਮਾਰ ਕੇ, ਹੈ ਨਾ।
ਜੀ, ਆਹ ਦੇਖੋ ਜੀ, ਇਹ ਰਿਸੈਪਸ਼ਨ ਦਾ ਹੁਣ ਤੋੜਦੇ ਪਏ ਦਰਵਾਜ਼ਾ ਵੀ ਬਾਹਰ ਨਿਕਲੋ, ਨਹੀਂ ਤਾਂ ਕਹਿੰਦਾ ਅੱਗ ਲਾ ਦੇਣੀ ਆ ਅੰਦਰ। ਹਜੇ ਤਾਂ ਥੋੜ੍ਹੇ ਜਣੇ ਹੀ ਆ, ਕਿੰਨੇ ਜਣੇ ਆਜੂਗੇ ਇਹ, ਘੱਟੋ ਘੱਟ ਪੰਦਰਾਂ ਵੀਹ ਜਣੇ ਉੱਪਰ ਹੋ ਜਾਂਦੇ ਆ ਜੀ। ਮੈਂ ਨੈਕਸਟ ਪਾਰਟ।